ਗਾਹਕ ਤੇ ਹੈਗੇ ਆ, ਰਾਮਬਾਗ ਥਾਣੇ ਤੋਂ ਕਹਿ ਰਹੇ, ਕਹਿੰਦੇ ਠੇਕਾ ਬੰਦ ਕਰੋ। ਅੱਧਾ ਟਾਈਮ ਹੀ ਕੋਈ ਨਹੀਂ ਹੈਗਾ ਸਾਨੂੰ, ਐਕਸਾਈਜ਼ ਵੱਲੋਂ ਕੋਈ ਟਾਈਮ ਨਹੀਂ ਹੈਗਾ।
11 ਵਜੇ ਦਾ ਟਾਈਮ ਭਾਈ।
ਐਕਸਾਈਜ਼ ਦਾ ਟਾਈਮ ਹੈ 12 ਵਜੇ ਦਾ। ਹਾਂਜੀ।
ਕਿੰਨੇ ਵਜੇ ਦਾ ਸਰ ਟਾਈਮ ਹੈ ਨਾ?
11 ਵਜੇ
ਪੂਰੇ ਦਿਨ ਦੀ ਦੇਣੀ ਹੈ, 12 ਵਜੇ ਤੱਕ ਦੀ ਲਾਇਸੈਂਸ।
ਨਾ ਨਾ, 11 ਵਜੇ, ਬਿਲਕੁਲ 11 ਵਜੇ।
ਲਾਈਟ ਜਗਾ ਆਪਣੇ ਸਰ।
ਪਰ ਅਸੀਂ ਸਾਰਿਆਂ ਨੂੰ ਆਖਣਾ ਵੀ 11 ਵਜੇ ਤੋਂ ਬਾਅਦ ਜਿਹੜੇ ਠੇਕੇ ਬੰਦ ਹੋਣੇ ਚਾਹੀਦੇ ਆ।
ਜੀ।
ਤੇ ਕਈ ਜਿਹੜੇ ਨਹੀਂ ਕਰਾਏ, ਉਹ ਕਰੇ, ਉਹਨਾਂ ਨੇ ਕਰਵਾ ਰਹੇ ਆ।
ਸਰ, ਰਾਮਬਾਗ ਦੇ ਵਿੱਚ ਸ਼ਰੇਆਮ ਤੁਹਾਡੇ ਸਾਹਮਣੇ ਖੁੱਲਿਆ
ਅਸੀਂ ਕਰਵਾਤੇ ਬੰਦ ਜੀ, ਕਰਵਾਤੇ ਬੰਦ ਜਿਹੜੇ ਖੁੱਲੇ ਸੀ।
ਸਰ, ਉਹ ਫੇਰ ਖੋਲ ਕੇ ਬਹਿ ਗਏ ਆ ਤੇ ਉਹਦੇ ਬਾਰੇ ਕੀ ਤੁਹਾਡੇ ਵੱਲੋਂ?
ਕੋਈ ਨਹੀਂ, ਉਹਨਾਂ ਬਾਰੇ ਪੁੱਛਗਿੱਛ ਕਰਦੇ ਆ, ਉਹਨਾਂ ਦੀ ਕਾਰਵਾਈ ਕਰਦੇ ਆ ਜਿਹੜੀ ਖੋਲ੍ਹਦੇ।
ਜੀ ਸਰ, ਇਹਨਾਂ ਨੂੰ ਕਿੰਨੇ ਵਜੇ ਦਾ ਟਾਈਮ ਆ? ਉਹ ਬਹਿਸ ਵੀ ਪਿਆ ਤੁਹਾਡੇ ਨਾਲ ਕਿ ਇੰਨੇ ਵਜੇ ਦਾ ਟਾਈਮ ਸਾਡਾ 12।
ਅਸੀਂ ਤਾਂ ਵੇਖੋ ਜੀ 11 ਵਜੇ ਇਹਨਾਂ ਨੂੰ ਆਖਿਆ ਜੀ, 11 ਵਜੇ ਬੰਦ ਕਰ ਦਿਓ।
ਮਗਰ ਉਹ ਤੁਹਾਡੇ ਨਾਲ ਬਹਿਸ ਦਾ ਪਿਆ ਕਿ 12 ਵਜੇ ਦਾ ਟਾਈਮ ਆ ਸਾਡੇ ਕੋਲ, ਤੇ ਉਹਦੇ ਬਾਰੇ ਕੀ ਐਕਸ਼ਨ ਤੁਹਾਡੇ ਵੱਲੋਂ?
ਚਲੋ ਸਮਝਾ ਦਿੱਤਾ ਗਿਆ, ਕਹਿੰਦੇ ਕਿ ਕਰ ਦਿੰਦੇ ਆ, ਉਹ ਵੇਖੋ ਕਰ ਰਹੇ ਨਹੀਂ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ।